ہاں جی، ست سری اکال جی، JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਲੱਕੀ ਉਸਤਾਦ ਜੀ ਹੁਣੀ, ਠੀਕ ਹੈ ਜੀ, ਬੱਬਾ ਵੀਰ ਤੇ ਬਿੱਲੇ ਵੀਰ ਜੀ ਹੁਣੀ। ਬਿੱਲੇ ਵੀਰ ਜੀ ਮੋਹਣੀ ਪਾਰਕ ਤੋਂ, ਖਲੀਫਾ ਸਾਹਿਬ, ਬੱਬਾ ਵੀਰ ਗੁਰੂ ਨਾਨਕਪੁਰੇ ਤੋਂ ਖਲੀਫਾ ਤੇ ਲੱਕੀ ਉਸਤਾਦ ਜੀ ਹੁਣੀ ਗੁਰੂ ਨਾਨਕਪੁਰੇ ਤੋਂ, ਠੀਕ ਹੈ ਜੀ। ਪਿੱਛੇ ਨਾਲ ਆਪਣੇ ਅਜੇ ਵੀਰ ਜੀ ਹੁਣੀ, ਅਜੇ ਵੀਰ ਡਬਈ ਵਾਲੇ। ਹਾਂ ਜੀ ਬਿੱਲੇ ਵੀਰ ਜੀ, ਦੱਸ ਦਿਓ ਜਿਹੜੇ ਜਿਹੜੇ ਵੀਰ ਆਪਣੇ ਕੋਲ ਨੇ।
ਇਹ ਲੱਕੀ ਉਸਤਾਦ ਹੋਣੀ ਬੈਠੇ ਆ, ਸਾਡੇ ਵੱਡੇ ਉਸਤਾਦ ਜੀ ਗੁਰੂ ਨਾਨਕਪੁਰੇ ਵਾਲੇ।
ਹਾਂ ਜੀ।
ਇਹਨਾਂ ਦੀ ਸਾਰੀ ਦਫ਼, ਸਾਰੇ ਹੀ ਇਹਨਾਂ ਦੇ ਦਾਰੋਮਦਾਰ ਦੇ ਥੱਲੇ। ਮੋਹਨ ਉਸਤਾਦ ਹੋਣੀ ਸਾਡੇ ਵੱਡੇ ਉਸਤਾਦ ਨੇ, ਮੇਰਾ ਦਾਦਾ ਉਸਤਾਦ ਜੀ।
ਹਾਂ, ਠੀਕ ਹੈ ਜੀ।
ਇਹ ਮੇਰਾ ਗੁਰ ਭਾਈ ਇਹ ਮੁੰਡਾ ਬੱਬਾ ਗੁਰੂ ਨਾਨਕਪੁਰੇ ਤੋਂ ਖਲੀਫਾ ਵਾ, ਉਸਤਾਦ ਹੋਣਾਂ ਦਾ ਖਲੀਫਾ ਵਾ। ਇਹ ਵੀਰ ਸ਼ਾਗਿਰਦ ਪੈ ਲੱਗਾ, ਕੀ ਕਾਕਾ ਨਾਮ ਆ? ਇਹ ਕਾਕਾ ਆਪਣਾ ਗੁਰੂ ਨਾਨਕਪੁਰੇ ਤੋਂ ਸ਼ਾਗਿਰਦ ਪੈ ਲੱਗਾ ਵਾ ਬੱਬੇ ਵੀਰ ਦਾ। ਸਾਡੀ ਪਾਰਟੀ 'ਚ ਵਾਧਾ ਹੋਣ ਲੱਗਾ ਜੀ ਅੱਜ। ਆਹ ਸਾਰੇ ਆਪਣੇ ਅਜੇ ਵੀਰ ਡਬਈ ਵਾਲਾ, ਪਹਾੜੀਆ ਸਾਹਿਬ, ਆਹ ਮੁੰਡੇ ਦੋ ਸ਼ਿਵਾਲੇ ਤੋਂ ਹੈਗੇ ਨੇ, ਨਰੇਸ਼, ਪੰਮਾ, ਆਪਣਾ ਸੌਰਵ, ਸਾਰੇ ਮਤਲਬ ਸਾਡੀ ਦਫ਼, ਮੋਹਨ ਉਸਤਾਦ ਦੀ ਦਫ਼ ਹੈਗੀ ਏ।
ਆਪਣਾ ਵੀਰ ਟਿੰਕਾ, ਅੰਨੂ ਕਿੱਥੇ ਆ?
ਟਿੰਕਾ ਭਾ ਸਾਡਾ।
ਆ ਲਓ ਜੀ, ਟਿੰਕੇ ਭਾਈ।
ਲਾਗੇ ਆਓ ਯਾਰ।
ਲਾਗੇ ਆਓ। ਬਿੱਲਾ ਆਪਣਾ, ਬਿੱਲੇ ਵੀਰ ਹੋਣੀ ਸਾਰੇ ਆ ਬੱਬੇ ਦੇ ਭਰਾ।
ਠੀਕ ਹੈ ਜੀ, ਉਸਤਾਦੀ ਸ਼ਾਗਿਰਦੀ ਕਰਨ ਲੱਗੇ ਨੇ। ਪਹਿਲੇ ਪਾਰਟੀ ਕੀਤੀ ਬਹੁਤ ਵਧੀਆ, ਠੀਕ ਹੈ ਜੀ। ਤੇ ਪਾਰਟੀ 'ਚ ਅਸੀਂ ਵੀ ਸ਼ਾਮਿਲ ਸੀ ਤੇ ਸਾਰੇ ਵੀਰ ਇਕੱਠੇ ਹੋਏ ਨੇ, ਜੋ ਕਿ ਵੀਰ ਹੋਣਾਂ ਨੇ ਬਾਜ਼ੀਆਂ ਜਿੱਤੀਆਂ ਸੀ 1 ਟੂ 1 ਮੁਕਾਬਲੇ, ਉਹਦੀ ਵੀਡੀਓ ਵੀ ਲਾਈ ਆਪਾਂ ਚੈਨਲ ਤੇ ਪਹਿਲਾਂ, ਠੀਕ ਹੈ ਜੀ। ਤੇ ਉਸਤਾਦੀ ਸ਼ਾਗਿਰਦੀ ਕਰਨ ਲੱਗੇ ਨੇ। ਲਓ ਜੀ ਕਾਕੇ ਵੀਰ ਜੀ, ਤੁਹਾਨੂੰ ਉਸਤਾਦ ਮਨਜ਼ੂਰ ਨੇ? ਕੋਈ ਗੁੱਸਾ ਗਿਲਾ ਕੋਈ?
ਨਹੀਂ ਜੀ, ਖੁਸ਼ੀ।
ਨਹੀਂ ਨਾ, ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ, ਹਾਂਜੀ।
ਕੋਈ ਲਓ ਜੀ, ਲਓ ਜੀ, ਉਸਤਾਦ ਜੀ ਨੂੰ, ਲਓ ਜੀ, ਆ ਲਓ ਜੀ, ਪਾਰਟੀ 'ਚ ਵਾਧਾ ਹੋ ਗਿਆ ਜੇ। ਤੇ ਬੱਬੇ ਭਾਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਆ ਲੱਕੀ ਵੀਰ ਜੀ, ਉਸਤਾਦ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਡੀ ਪਾਰਟੀ ਨੂੰ। ਤੁਹਾਡੀ ਸਾਰੀ ਪਾਰਟੀ ਇੱਥੇ ਮੌਜੂਦ ਆ ਜੀ। ਕੁਛ ਵੀਰ ਨਹੀਂ ਆ ਪਾਏ, ਉਹਨਾਂ ਨੂੰ ਵੀ ਮੁਬਾਰਕਾਂ ਜੀ। ਆ ਠੀਕ ਹੈ ਜੀ, ਇਹ ਸਾਰੇ ਵੀਰ, ਆ ਲਓ ਜੀ। ਇਹ ਵੀ ਆਪਣਾ ਵੀਰ ਛੋਟਾ, ਕੀ ਨਾਂ ਵੀਰੇ?
ਬਾਨੂ।
ਖੁੱਲ੍ਹ ਕੇ ਬੋਲ ਯਾਰ।
ਬਾਨੂ।
ਬਾਨੂ ਵੀਰ, ਠੀਕ ਹੈ ਜੀ। ਇਹ ਵੀ ਸ਼ੌਂਕ ਰੱਖਦਾ ਜੀ ਆਪਣਾ।
ਆ ਬੰਦੇ।
ਆ ਲਓ ਜੀ।
ਵੀਰ ਆਪਣਾ।
ਆ ਟਿੰਕੇ ਵੀਰ ਜੀ ਹੁਣੀ।
ਇੱਧਰ ਉਹ ਸੰਨੀ।
ਡੋਨ ਸਾਹਿਬ।
ਡੋਨ ਸਾਹਿਬ।
ਆ ਠੀਕ ਹੈ ਜੀ।
ਦਵਿੰਦਰ ਮੋਹਣੀ ਪਾਰਕ।
ਦਵਿੰਦਰ, ਲਾਡੀ ਕਿੱਥੇ ਆ?
ਮਤਲਬ ਦਫ਼ ਸਾਡੀ ਸਾਰੀ।
ਆ ਠੀਕ ਹੈ ਜੀ।
ਆ ਵੱਡਾ ਭਰਾ।
ਆ ਠੀਕ ਹੈ ਜੀ।
ਟਿੰਕੂ ਮਿਸਤਰੀ, ਮਿਸਤਰੀ ਸਾਹਿਬ ਜਰਾ ਤੁਸੀਂ ਵੀ ਆਓ ਗਾਂਹ ਜੇ, ਟਿੰਕੂ ਮਿਸਤਰੀ ਜੀ ਇਹ।
ਅੱਗੇ ਲਓ ਜੀ, ਕਰਾਓ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਜੀ।
ਲਿਆ ਇਹ ਆਪਣੇ ਖਾਸ ਬੰਦੇ।
ਆਪਣੇ ਉਸਤਾਦ ਦਾ ਮੂੰਹ ਮਿੱਠਾ। ਚਲੋ ਜੀ, ਚੁੱਪ ਕਰੋ, ਉਸਤਾਦ ਦਾ ਮੂੰਹ ਮਿੱਠਾ ਕਰਾ ਬਈ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ।
پیسے استاد دے ہتھ پھڑا دے۔ 100 روپیہ استاد۔
لو جی، ٹھیک اے جی۔
کرا منہ مٹھا توں وی چیلے دا۔
میں منڈا فوٹو کھچان والے۔
چیلا منہ مٹھا کرا توں بیا۔ پھڑ لے توں کاکا۔
ٹھیک اے جی، اگوں۔
اج توں ساری ذمہ واری، ٹھیک اے جی، استاد جی ہوناں دی، تہاڈے استاد جی ہوناں دی۔
ساڈی ببے دی۔
ٹھیک اے جی۔
آہ رکھ وچ ایتھے۔
لو جی۔
او رک جا۔
سنمان کرو جی۔ ایہہ تہاڈے دادا استاد جی۔ کاکے ویرے، کاکے ویر، ایہہ تہاڈے دادا استاد جی۔
ہاں، دادے استاد دا۔
ٹھیک اے جی۔ ایہہ تسیں اپنے دادے استاد جی دا سنمان کردے ہوئے، ٹھیک اے جی۔ تے میں ہر اک ویر نوں گل کہندا ہوندا واں، میرا یوٹیوب چینل کھول کے ویکھ لیو، تہاڈا ای چینل آ، میرا نہیں آ۔ جے تسیں میرے نال جڑے جے تے میں ایتھوں تک پہنچیا واں، نہیں تے مینوں کوئی نہیں جاندا سی۔ تہاڈے بدولت ای میں ایتھوں تک پہنچیا جی۔ تے تلخی نہیں کھانی آپاں کبوتر بازی چ۔ اپنے استاد صاحباناں دی موجودگی دے وچ اوہناں نال گل کر کے فیر جو وی کرنا، شوق کرنا، پیار محبت نال کرنا ہمیشہ۔ ٹھیک اے جی۔ لو جی۔
اوئے، کوئی نہیں، سارے کر لیندے، کوئی نہیں۔
آ لو جی۔
آہ رکھو۔ جھولی ایتھے میں تھلے، سر تے تھلے۔
آ لو جی۔
منہ مٹھا کراؤ، منہ مٹھا کراؤ۔
ایہہ تہاڈے تایا استاد جی اے۔ ٹھیک اے جی۔ ایہہ وڈے ہیگے نا تہاڈے استاد جی توں، ایہہ تہاڈے تایا استاد جی دے۔ ایہہ مان سنمان کیتا جی اپنے تایا استاد جی ہوناں دا۔ لو جی۔
ایہناں دا وی مان ستکار کر چھوٹا یار۔
لو جی، میرا مغل ویر کیمرہ مین۔ بہہ کے بنائیں میرا بھرا۔ آ لو جی، ایہہ اپنا وی مان ستکار کرن لگے نیں کاکے ویر جی ہونی۔
کر کے۔
ٹھیک اے جی۔
آ ویڈیو بنا یار۔ چھوٹے سارے۔
بہت بہت دھنواد جی ایہہ ویر دا۔ ٹھیک اے جی، ایہہ ویر شاگرد ہویا جے تے ایہدی ساری ذمہ واری آ جو کہ وڈے استاد جی ایہدے، جداں وی کہیا وا، ٹھیک اے جی، دادا استاد جی، ایہدے استاد جی، ٹھیک اے جی، ببا ویر، ایدھر ایہدے تایا استاد جی، تے ایہناں نوں ساریاں نوں بہت بہت مبارکاں، ٹھیک اے جی۔ تے ساری پارٹی نوں بہت بہت مبارکاں جی۔ ٹھیک اے جی، اپنا وی مان سنمان کیتا ویر نے تے بہت بہت مبارکاں دیندے آں ویر نوں۔ دن دگنی تے رات چوگنی ترقی کرے ویر، ٹھیک اے جی۔ تے ودھیا بازیاں اڈاوے، ودھیا شوق کرے تے تلخی نہیں کھانی۔ ٹھیک اے جی۔ ہاں جی، ویر ਜੀ، کچھ کہنا چاہندے تسیں؟
اپنی پارٹی بارے۔
مہربانی۔
اپنی پارٹی بارے وی دس دیو جی۔
ساڈے استاد جی اے۔
کھل کے، کھل کے۔ کھل کے بول، کھل کے۔
ساڈے استاد ਜੀ ہیگے جی، لکی استاد۔ لکی استاد جی۔
لکی استاد زندہ باد۔
ساڈے بھائی
لکی استاد پارٹی زندہ باد۔ لکی استاد پارٹی زندہ
ਇਹ ਸਾਰੇ
ਹੋਰ ਉਸਤਾਦ ਪਾਰਟੀ ਜਿੰਦਾਬਾਦ।
ਇਹ ਸਾਰਾ ਕ੍ਰੈਡਿਟ ਨਾ ਇਹ ਬਿੱਲੇ ਭਾਈ ਨੂੰ ਜਾਂਦਾ ਜੀ। ਇਹ ਬਿੱਲੇ ਭਾਈ ਦੀ ਬਦੌਲਤ ਹੀ ਆਪਾਂ ਕੱਲ੍ਹ ਪਹੁੰਚੇ ਤੇ ਬਿੱਲੇ ਭਾਈ ਦੀ ਬਦੌਲਤ ਹੀ ਅੱਜ ਪਹੁੰਚੇ ਆ।
ਵੀਰ ਹੋ ਤੁਸੀਂ ਯਾਰ।
ਠੀਕ ਹੈ ਜੀ।
ਛੋਟੇ ਵੀਰ ਹੋ।
ਇਹ ਸਾਰੀ ਪਾਰਟੀ ਦੇ ਸਹਿਮਤੀ ਨਾਲ ਭਾਈ ਹੁਣਾਂ ਨੇ ਆਪਾਂ ਨੂੰ ਬੁਲਾਇਆ ਜੇ, ਆਪਣਾ ਮਾਨ ਸਨਮਾਨ ਕੀਤਾ ਜੇ। ਠੀਕ ਹੈ ਜੀ। ਤੇ ਆਪਾਂ ਨੂੰ ਭਰਾ ਮੰਨਦੇ ਨੇ ਤੇ ਭਰਾ ਦਾ ਬਹੁਤ ਮਾਨ ਸਨਮਾਨ ਕੀਤਾ ਜੇ ਤੇ ਬੜਾ ਇੱਜ਼ਤ ਮਾਨ ਵੀ ਕੀਤਾ ਜੇ, ਕੱਲ੍ਹ ਵੀ ਤੇ ਅੱਜ ਵੀ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਜਲਦੀ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ।